ਸੋ ਕੀ ਲੱਗਦਾ ਤੁਹਾਨੂੰ ਅਸੀਂ ਕਿੱਥੇ ਬੈਠੇ ਹਾਂ? ਅਸੀਂ ਤੁਹਾਨੂੰ ਇਹੀ ਮਹਿਸੂਸ ਹੋ ਰਿਹਾ ਕਿ ਅਸੀਂ ਕਿਸੇ ਖਾਸ ਕਿਸੇ ਵੱਡੀ ਕੋਠੀ ਦੇ ਵਿੱਚ ਜਾਂ ਕਿਸੇ ਘਰ ਦੇ ਵਿੱਚ ਜਾਂ ਕਿਸੇ ਕਮਰੇ ਦੇ ਵਿੱਚ ਸੰਗਤਾਂ ਨਾਲ, ਨੌਜਵਾਨਾਂ ਨਾਲ ਬੈਠੇ ਹਾਂ। ਇਹ ਤੁਹਾਨੂੰ ਇਹੀ ਲੱਗ ਰਿਹਾ ਹੋਵੇਗਾ ਜੋ ਅਸੀਂ ਇੰਟਰਵਿਊ ਕਰ ਰਹੇ ਹਾਂ, ਪਰ ਨਹੀਂ, ਅਸੀਂ ਇੱਕ ਤੁਹਾਨੂੰ ਇੱਥੇ ਦੱਸ ਦਈਏ ਕਿ ਅਸੀਂ ਇੱਕ ਟਰਾਲੀ ਦੇ ਵਿੱਚ ਬੈਠੇ ਹਾਂ।
ਇੱਥੇ ਆਪਣਾ ਉਹ ਵਿੰਡੋ ਵੀ ਪਾਵਰ ਵਿੰਡੋ ਲਾਏ ਆ ਇੱਥੇ, ਸ਼ੀਸ਼ਿਆਂ 'ਚ ਵੀ ਪਾਵਰ ਵਿੰਡੋ ਲਾਏ ਆ।
ਸੋ
ਹਾਂਜੀ ਵੀਰ ਜੀ।
ਜੇ ਗੱਲ ਕਰੀਏ ਬਾਈ ਜੀ, ਜਿਹੜੀ ਟਰਾਲੀ ਆ ਇਹ ਤੁਸੀਂ ਸਪੈਸ਼ਲੀ ਜਿਹੜੀ ਇਤਿਹਾਸਕ ਸਥਾਨਾਂ ਦੇ ਲਈ ਉਹ ਰੱਖੀ ਹੋਈ ਆ ਇਹ, ਫਿਰ ਇਹਦਾ ਇਹ ਤਾਂ ਨਹੀਂ ਹੈਗਾ ਕਿ ਜਾਣੀ ਦੀ ਆਪਾਂ ਕਈ ਵਾਰੀ ਇਹ ਹੁੰਦਾ ਕਿ ਆਪਾਂ ਚਲੋ ਹੁਣ ਗੁਰਦੁਆਰਾ ਸਾਹਿਬ ਆ ਗਏ, ਦਰਸ਼ਨ ਮੇਲੇ ਕਰ ਲਏ, ਉਸ ਤੋਂ ਬਾਅਦ ਜਿਹੜਾ ਵੀ ਇਹਦਾ ਜਿਹੜਾ ਵੀ ਸਿਸਟਮ ਬਣਾਇਆ ਹੋਇਆ ਤਾਰ ਲਈਏ, ਪਰ ਮੈਨੂੰ ਲੱਗਦਾ ਨਹੀਂ ਹੈਗਾ ਇਹ ਪੱਕੇ ਤੌਰ ਤੇ ਫਿਰ ਤੁਸੀਂ ਤਿਆਰ ਕੀਤੀ ਹੋਈ ਆ।
ਹਾਂ ਹਾਂਜੀ, ਪੱਕੇ ਤੌਰ ਤੇ ਇਤਿਹਾਸਕ ਜੋ ਹਾਂਜੀ ਹਾਂਜੀ ਹਾਂਜੀ।
ਆਲੀਸ਼ਾਨ ਕਮਰੇ ਦੇ ਜਿਹੜਾ ਇਹਨਾਂ ਨੇ ਰੂਪ ਧਾਰਨ ਕੀਤਾ ਹੋਇਆ, ਇਹ ਟੋਟਲੀ ਮੈਕਸੀਮਮ ਕਿੰਨਾ ਕੁ ਖਰਚਾ ਆ ਗਿਆ ਹੋਊਗਾ?
ਮੈਕਸੀਮਮ ਵੀਰੇ ਸਾਢੇ ਕੁ ਤਿੰਨ ਲੱਖ ਦੇ ਲਾਗੇ ਬੰਨੇ ਆ ਗਿਆ ਜੀ ਖਰਚਾ ਆਪਣਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਸਾਢੇ ਕੁ ਤਿੰਨ ਦੇ ਲਾਗੇ ਆ ਗਿਆ।
ਗੱਲ ਕਰੀਏ ਜਿਸ ਤਰ੍ਹਾਂ ਟਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਇਤਿਹਾਸਕ ਅਸਥਾਨ ਗੁਰਦੁਆਰਾ ਸ਼੍ਰੀ fatehgarhsahib ਵਿਖੇ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਲਾਨਾ ਸ਼ਹੀਦੀ ਜੋੜ ਮੇਲ ਜਿਹੜਾ ਚੱਲ ਰਿਹਾ, ਵੱਡੇ ਦੂਰ ਦੁਰਾਡੇ ਇਲਾਕਿਆਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ, ਨਤਮਸਤਕ ਹੋਣ ਲਈ ਇਸ ਇਤਿਹਾਸ ਇਤਿਹਾਸਕ ਸਥਾਨ ਦੇ ਉੱਤੇ ਪਹੁੰਚ ਰਹੀਆਂ ਹਨ। ਸੋ ਕੀ ਲੱਗਦਾ ਤੁਹਾਨੂੰ ਅਸੀਂ ਕਿੱਥੇ ਬੈਠੇ ਹਾਂ? ਅਸੀਂ ਤੁਹਾਨੂੰ ਇਹੀ ਮਹਿਸੂਸ ਹੋ ਰਿਹਾ ਕਿ ਅਸੀਂ ਕਿਸੇ ਖਾਸ ਕਿਸੇ ਵੱਡੀ ਕੋਠੀ ਦੇ ਵਿੱਚ ਜਾਂ ਕਿਸੇ ਘਰ ਦੇ ਵਿੱਚ ਜਾਂ ਕਿਸੇ ਕਮਰੇ ਦੇ ਵਿੱਚ ਸੰਗਤਾਂ ਨਾਲ, ਨੌਜਵਾਨਾਂ ਨਾਲ ਬੈਠੇ ਹਾਂ। ਇਹ ਤੁਹਾਨੂੰ ਇਹੀ ਲੱਗ ਰਿਹਾ ਹੋਵੇਗਾ ਜੋ ਅਸੀਂ ਇੰਟਰਵਿਊ ਕਰ ਰਹੇ ਹਾਂ, ਪਰ ਨਹੀਂ, ਅਸੀਂ ਇੱਕ ਤੁਹਾਨੂੰ ਇੱਥੇ ਦੱਸ ਦਈਏ ਕਿ ਅਸੀਂ ਇੱਕ ਟਰਾਲੀ ਦੇ ਵਿੱਚ ਬੈਠੇ ਹਾਂ। ਸੋ ਨੌਜਵਾਨ ਨੇ, ਕਿੱਥੋਂ ਆਏ ਨੇ, ਕਿੰਨੀ ਕੁ ਦੂਰੋਂ ਆਏ ਨੇ, ਕਿਸ ਤਰ੍ਹਾਂ ਉਹ ਇੱਥੇ ਪਹੁੰਚੇ ਨੇ। ਸੋ ਜਿਸ ਤਰ੍ਹਾਂ ਇਹ ਟਰਾਲੀ ਆ, ਇਹਦੇ ਵਿੱਚ ਇੱਕ ਕਮਰਾ, ਜਿਹਨੂੰ ਆਪਾਂ ਕਹਿੰਦੇ ਇੱਕ ਇੱਕ ਵੱਡੀ ਕੋਠੀ ਦਾ ਕਮਰਾ, ਉਸ ਲੈਵਲ ਦੇ ਉੱਤੇ ਇਹਨਾਂ ਨੇ ਇਹ ਸ਼ਿੰਗਾਰੀ ਹੋਈ ਆ। ਉਸ ਤਰ੍ਹਾਂ ਦੇ ਜਿਹੜੇ ਜਿਹਨੂੰ ਆਪਾਂ ਕਹਿ ਦਈਏ ਕਿ ਪ੍ਰਬੰਧ ਨੇ ਜਾਂ ਜਿਹੜੀਆਂ ਸਹੂਲਤਾਂ ਨੇ ਉਹ ਇਹਦੇ ਵਿੱਚ ਮੌਜੂਦ ਨੇ। ਸਾਡੇ ਨਾਲ ਜਿਹੜੀਆਂ ਸੰਗਤਾਂ ਨੇ ਮੌਜੂਦ ਨੇ, ਨੌਜਵਾਨ ਮੌਜੂਦ ਨੇ, ਪੁੱਛਦੇ ਹਾਂ। ਸਭ ਤੋਂ ਪਹਿਲਾਂ ਸਾਰੀ ਗੱਲਬਾਤ ਕਰਾਂਗੇ ਆਪਾਂ ਕਿ ਕਿਵੇਂ ਇਹਨਾਂ ਦਾ ਆਉਣਾ ਹੋਇਆ, ਇਹ ਕਿਵੇਂ ਇਹ ਟਰਾਲੀ ਇਹਨਾਂ ਨੇ ਸ਼ਿੰਗਾਰੀ ਆ, ਇੱਕ ਕਮਰੇ ਦਾ ਰੂਪ ਜਿਹਨੂੰ ਧਾਰਨ ਕੀਤਾ ਹੋਇਆ, ਸਾਰੀਆਂ ਸਹੂਲਤਾਂ ਨੇ। ਇਹ ਸਾਰੀਆਂ ਗੱਲਾਂ ਆਪਾਂ ਡਿਟੇਲ ਦੇ ਵਿੱਚ ਅਸੀਂ ਪੁੱਛਾਂਗੇ। ਵੀਡੀਓ ਨੂੰ ਤੁਸੀਂ ਇਹਨੂੰ ਸਾਰੀ ਨੂੰ ਦੇਖਿਓ, ਇਹ ਤੁਸੀਂ ਸਕਿਪ ਨਾ ਕਰਿਓ। ਸੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਅਸੀਂ ਵੀਰ ਜੀ ਪੰਡੋਰੀ ਗੋਲਾ ਤਰਨ ਤਾਰਨ ਸਾਹਿਬ ਤੋਂ ਪਹੁੰਚੇ ਹਾਂ ਜੀ। ਹਾਂਜੀ,
ਹਾਂਜੀ ਹਾਂ, ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਇਹ ਫਤਿਹਗੜ੍ਹ ਇੱਥੋਂ?
ਆਪਣਾ ਡੇਢ ਦੋ ਸੌ ਲਾਗੇ ਬੰਨੇ ਪੈ ਜਾਂਦਾ ਜੀ।
ਅੱਛਾ।
ਹਾਂਜੀ, ਡੇਢ ਦੋ ਸੌ ਕਿਲੋਮੀਟਰ।
ਸੋ ਦੋਸਤੋ, ਜਿਸ ਤਰ੍ਹਾਂ ਬਾਈ ਉਹਨਾਂ ਨੇ ਦੱਸਿਆ, ਆਪਣੇ ਵੀਰ ਜੀ ਉਹਨਾਂ ਨੇ ਦੱਸਿਆ ਕਿ ਤਰਨ ਤਾਰਨ ਦੇ ਨੇੜਿਓਂ ਇਹ ਪਹੁੰਚੇ ਨੇ, ਕਿਉਂਕਿ ਜਦੋਂ ਬਹੁਤ ਦੂਰ ਦੁਰਾਡੇ ਇਲਾਕੇ ਤੋਂ ਸੰਗਤਾਂ ਆਉਂਦੀਆਂ ਨੇ ਕਰੀਬ ਦੋ ਸੌ ਢਾਈ ਸੌ ਕਿਲੋਮੀਟਰ ਤੇ, ਕਿਉਂਕਿ ਠੰਡ ਦਾ ਵੀ ਮੌਸਮ ਹੁੰਦਾ, ਇਕੱਠ ਵੀ ਬਹੁਤ ਹੁੰਦਾ, ਇਹ ਫਿਰ ਜਦੋਂ ਤਿੰਨ ਦਿਨ ਇੱਥੇ ਰਹਿਣਾ, ਦਰਸ਼ਨ ਮੇਲੇ ਕਰਨੇ ਨੇ, ਨਤਮਸਤਕ ਹੋਣਾ, ਕਿਉਂਕਿ ਜਦੋਂ ਅੱਡੀ ਦੂਰ ਆਉਂਦਾ ਵੀ ਬੰਦਾ ਤਾਂ ਪੈਣ ਸੌਣ ਦਾ ਪ੍ਰਬੰਧ ਦੀ ਗੱਲ ਕਰੀਏ ਆਪਾਂ, ਬੈਠਣ ਉੱਠਣ ਦੀ ਪ੍ਰਬੰਧ ਕਰੀਏ, ਸੋ ਇੱਥੇ ਬਹੁਤ ਮੁਸ਼ਕਲ ਹੋ ਜਾਂਦਾ। ਬੇਸ਼ੱਕ ਪ੍ਰਬੰਧ ਜਿਹੜੀਆਂ ਕੀਤੇ ਗਏ ਨੇ ਆਪਣਾ ਪ੍ਰਬੰਧਕੀ ਕਮੇਟੀ ਵੱਲੋਂ, ਪਰ ਜਦੋਂ ਕਿਸੇ ਪਿੰਡ ਦੇ ਜਿਹੜੇ ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਹੁੰਦੇ ਨੇ ਤਾਂ ਮੁਸ਼ਕਲ ਜ਼ਰੂਰ ਆਉਂਦੀ ਆ। ਅੱਛਾ ਬਾਈ ਜੀ, ਜਿਹੜੀ ਇਹ ਟਰਾਲੀ ਆ, ਕਿਹੜੀਆਂ ਕਿਹੜੀਆਂ ਜਿਹੜੀਆਂ ਸਹੂਲਤਾਂ ਨੇ ਇਸ ਵਿੱਚ ਜਿਹੜੀਆਂ ਮੌਜੂਦ ਨੇ ਤੁਹਾਡੇ ਲਈ?
ਹਾਂਜੀ ਬਾਈ ਜੀ, ਇਹ ਪਹਿਲਾਂ ਟਰਾਲੀ ਦੇ ਵਿੱਚ ਤੇ ਆਪਣਾ ਏਸੀ ਲੱਗਾ ਜੀ, ਇੱਕ ਇੱਕ ਐਲ ਸੀ ਡੀ ਲੱਗੀ ਆ, ਨਾਲ ਸਪੀਕਰ। ਇੱਥੇ ਆਪਣਾ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸਕ ਫਿਲਮ ਵੀ ਚੱਲਣ ਡਈ ਸੀ ਅੱਗੇ, ਤੁਸੀਂ ਥੋੜ੍ਹਾ ਲੇਟ ਹੋ ਗਏ। ਅਸੀਂ ਇਹ ਟਰਾਲੀ ਬਣਾਈ ਸੀ ਸ਼੍ਰੀ ਅਨੰਦਪੁਰ ਸਾਹਿਬ ਵਾਸਤੇ, ਉਦੋਂ ਪਹਿਲਾਂ ਬਣਾਈ ਸੀ ਇਹ ਪੀ ਵੀ ਸੀ ਵਾਲੀ, ਆਪਣਾ ਆਰ ਓ ਵੀ ਲੱਗਾ ਸੀ, ਐਲ ਸੀ ਡੀ ਵੀ ਲੱਗੀ ਸੀ।
ਅੱਛਾ ਅੱਛਾ ਜੀ,
ਤੇ ਉਹ ਜਿਹੜੀ ਪੀ ਵੀ ਸੀ ਵਾਲੀ ਟਰਾਲੀ ਸੀ ਨਾ, ਉਹ ਖੱਡਿਆਂ 'ਚ ਵੱਜ ਕੇ ਤੇ ਉਹ ਢਿੱਲੀ ਹੋ ਜਾਂਦੀ ਸੀ। ਫਿਰ ਉਸ ਤੋਂ ਬਾਅਦ ਐਰਕੀ ਵੀਰ ਹੁਣਾਂ ਨੇ ਪੱਕਾ ਕੰਮ ਕਰਤਾ ਲੱਕੜ ਵਾਲਾ। ਹੁਣ ਹਾਲੀ ਆਪਣਾ ਆਰ ਓ ਤੇ ਉਹ ਐਲ ਸੀ ਡੀ ਵਾਲਾ ਆਪਣਾ ਰਹਿ ਗਿਆ ਹਾਲੀ ਘਰੇ।
ਠੀਕ ਹੈ।
ਜਦੋਂ ਅਨੰਦਪੁਰ ਸਾਹਿਬ ਜਾਈਦਾ ਨਾ, ਉਦੋਂ ਆਪਣਾ ਉਹ ਪੂਰਾ ਸ਼ਿੰਗਾਰ ਕੇ ਖੜੀਦਾ ਜੀ ਅਸੀਂ।
ਅੱਛਾ,
ਇੱਥੇ ਆਪਣਾ ਉਹ ਵਿੰਡੋ ਵੀ ਪਾਵਰ ਵਿੰਡੋ ਲਾਏ ਆ, ਇੱਥੇ ਸ਼ੀਸ਼ਿਆਂ 'ਚ ਵੀ ਪਾਵਰ ਵਿੰਡੋ ਲਾਏ ਆ।
ਪਾਵਰ ਵਿੰਡੋ ਪਾਵਰ।
ਹਾਂਜੀ ਵੀਰ ਜੀ।
ਅੱਛਾ, ਜੇ ਗੱਲ ਕਰੀਏ ਬਾਈ ਜੀ, ਜਿਹੜੀ ਟਰਾਲੀ ਆ ਇਹ ਤੁਸੀਂ ਸਪੈਸ਼ਲੀ ਜਿਹੜੀ ਇਤਿਹਾਸਕ ਸਥਾਨਾਂ ਦੇ ਲਈ ਉਹ ਰੱਖੀ ਹੋਈ ਆ ਇਹ, ਫਿਰ ਇਹਦਾ ਇਹ ਤਾਂ ਨਹੀਂ ਹੈਗਾ ਕਿ ਜਾਣੀ ਦੀ ਆਪਾਂ ਕਈ ਵਾਰੀ ਇਹ ਹੁੰਦਾ ਕਿ ਆਪਾਂ ਚਲੋ ਹੁਣ ਗੁਰਦੁਆਰਾ ਸਾਹਿਬ ਆ ਗਏ, ਦਰਸ਼ਨ ਮੇਲੇ ਕਰ ਲਏ, ਉਸ ਤੋਂ ਬਾਅਦ ਜਿਹੜਾ ਵੀ ਇਹਦਾ ਜਿਹੜਾ ਵੀ ਸਿਸਟਮ ਬਣਾਇਆ ਹੋਇਆ ਤਾਰ ਲਈਏ, ਪਰ ਮੈਨੂੰ ਲੱਗਦਾ ਨਹੀਂ ਹੈਗਾ ਇਹ ਪੱਕੇ ਤੌਰ 'ਤੇ ਫਿਰ ਤੁਸੀਂ ਤਿਆਰ ਕੀਤੀ ਹੋਈ ਆ।
ਹਾਂ ਹਾਂਜੀ, ਪੱਕੇ ਤੌਰ ਤੇ ਇਤਿਹਾਸਕ ਜੋੜ ਮੇਲਿਆਂ ਤੇ ਸਥਾਨਾਂ ਤੇ ਜਾਣ ਨੂੰ ਤਿਆਰ ਕੀਤੀ ਆ ਜੀ। ਹਾਂਜੀ ਹਾਂਜੀ।
ਇਹ ਫਿਰ ਤੁਸੀਂ ਸਾਰਿਆਂ ਨੇ ਰਲ ਕੇ ਕਿ ਜਾਂ ਇੱਕੇ ਪਰਿਵਾਰ ਇੱਕੇ ਪਰਿਵਾਰ ਨੇ ਜਾਂ ਤੁਸੀਂ ਉਹ ਇਕੱਲਿਆਂ ਨੇ?
ਨਹੀਂ ਨਹੀਂ, ਇਹ ਆਪਣਾ ਵੀਰ ਆ ਜਿਨ੍ਹਾਂ ਦਾ ਟਰੈਕਟਰ ਆ ਨਾ, ਮੰਨੂ ਵੀਰ ਆ ਆਪਣਾ ਪੰਡੋਰੀ ਗੋਲੇ ਤੋਂ, ਉਹਨਾਂ ਨੇ ਆਪਣਾ ਕਰਵਾਈ ਆ ਜੀ ਤਿਆਰ।
ਇਹ ਇੱਕ ਨੇ ਕਰਵਾਈ ਹੈ ਜਾਂਦੀ ਹੈ ਜਿਹੜੇ ਆਪਣਾ ਨੌਜਵਾਨ ਸ਼ਰਧਾ ਰੱਖਦੇ ਨੇ।
ਹਾਂਜੀ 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 ਹਾਂਜੀ
ਅੱਛਾ, ਗੱਲ ਕਰੀਏ ਟਰੈਲੀ ਦੀ, ਟੋਟਲੀ ਕੁੱਲ ਮਿਲਾ ਕੇ ਐਸਟੀਮੇਟ ਲਾਈਏ ਆਪਾਂ ਟੋਟਲੀ ਇਹਨੂੰ ਜਿਹੜਾ ਤੁਸੀਂ ਇਹ ਸ਼ਿੰਗਾਰੀ ਆ ਜਾਂ ਇੱਕ ਦੂਰੋਂ ਤਾਂ ਐਂ ਦਿਖ ਰਿਹਾ, ਮੈਨੂੰ ਲੱਗਦਾ ਤੁਹਾਨੂੰ ਵੀ ਮਹਿਸੂਸ ਨਹੀਂ ਹੁੰਦਾ ਹੋਣਾ ਕਿ ਤੁਸੀਂ ਟਰਾਲੀ ਦੇ ਵਿੱਚ ਬੈਠੇ ਹੋ, ਇੱਕ ਕਮਰੇ ਦਾ ਹੀ ਇੱਕ ਵਧੀਆ ਆਲੀਸ਼ਾਨ ਕਮਰੇ ਦੇ ਜਿਹੜੇ ਇਹਨਾਂ ਨੇ ਰੂਪ ਧਾਰਨ ਕੀਤਾ ਹੋਇਆ, ਇਹ ਟੋਟਲੀ ਮੈਕਸੀਮਮ ਕਿੰਨਾ ਕੁ ਖਰਚਾ ਆ ਗਿਆ ਹੋਊਗਾ?
ਹਾਂਜੀ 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 ਹਾਂਜੀ। ਮੈਕਸੀਮਮ ਵੀਰੇ ਸਾਢੇ ਕੁ ਤਿੰਨ ਲੱਖ ਦੇ ਲਾਗੇ ਬੰਨੇ ਆ ਗਿਆ ਜੀ ਖਰਚਾ ਆਪਣਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਸਾਢੇ ਕੁ ਤਿੰਨ ਦੇ ਲਾਗੇ ਆ ਗਿਆ।
ਗੱਲ ਕਰੀਏ ਜਿਸ ਤਰ੍ਹਾਂ ਟਰਾਲੀ ਜਦੋਂ ਫਿਰ ਟਰੈਕਟਰ ਦੇ ਨਾਲ ਤੁਸੀਂ ਤੋਰਦੇ ਹੋ ਜਾਂ ਹੋਰ ਕੋਈ ਇਹਦੇ ਵਿੱਚ ਜਿਵੇਂ ਸ਼ੌਕਰ ਜਾਂ ਕੋਈ ਜਿਵੇਂ ਆਪਾਂ ਕਹੀਏ ਬੈਲੈਂਸ ਜਾਂ ਕੋਈ ਜਿਸ ਤਰ੍ਹਾਂ ਦੇ ਵਿੱਚ ਟਰਾਲੀ ਦੇ ਵਿੱਚ ਆਮ ਹਲੋਲੇ ਪੈਂਦੇ ਨੇ, ਉਹਦੇ ਲਈ ਵੀ ਕੋਈ ਮਾੜਾ ਮੋਟਾ ਹੈ?
ਨਹੀਂ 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 ਵੀਰੇ, ਉਹ ਨਹੀਂ ਆ।
ਅੱਛਾ ਅੱਛਾ,
ਹੁਣ ਆਪਣਾ ਜੋ ਦਾ ਲੱਕੜ ਵਾਲਾ ਪ੍ਰਬੰਧ ਕਰਤਾ ਨਾ, ਖੱਡੇ 'ਚ ਵੀ ਵੱਜੇ ਤੇ ਕੋਈ ਮੁਸ਼ਕਲ ਨਹੀਂ ਆਉਂਦੀ।
ਹਾਂਜੀ ਹਾਂ,
ਅੱਗੇ ਪੀ ਵੀ ਸੀ ਵਾਲੇ ਦਾ ਇਦਾਂ ਹੀ ਖੱਡੇ 'ਚ ਵੱਜੇ ਤੇ ਆਪਣਾ ਪੀ ਵੀ ਸੀ ਹਿਲ ਜਾਂਦੀ ਸੀ, ਹੁਣ ਆਪਣਾ ਲੱਕੜ ਵਾਲਾ ਪ੍ਰਬੰਧ ਕਰਤਾ।
ਹਾਂ, ਅੱਛਾ, ਹਾਂ,
ਹਾਂਜੀ, ਆਪਣੇ ਪਿੰਡ ਨਗਰ ਕੀਰਤਨ ਵੀ ਹੁੰਦਾ ਆ, ਗੁਰੂ ਮਹਾਰਾਜ ਦਾ ਸਰੂਪ ਵੀ ਇਹਦੇ ਵਿੱਚ ਟਰਾਲੀ ਦੇ ਵਿੱਚ ਰੱਖ ਕੇ ਗਾੜੀ ਸਾਰਿਆਂ ਤੋਂ ਪਹਿਲਾਂ ਤੋਰਿਆ ਜਾਂਦਾ ਆ। ਹਾਂਜੀ, ਅੱਗੇ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਇਹਦੇ ਕਈ ਵਾਰੀ ਉੱਤੋਂ ਬਾਰਿਸ਼ ਹੋ ਜਾਣੀ, ਉੱਤੇ ਤਰਪਾਲ ਪਾਉਣੀ ਪੈਂਦੀ ਸੀ, ਤੇ ਅੱਜ ਕੱਲ੍ਹ ਹੁਣ ਆਪਾਂ ਇੱਥੇ ਟਰਾਲੀ ਦੇ ਵਿੱਚ ਸਰੂਪ ਰੱਖ ਲਈਦਾ, ਕਿਤੇ ਬਾਰਿਸ਼ ਵੀ ਆ ਜੇ ਮਹਾਰਾਜ ਦੇ ਸਰੂਪ ਤੇ ਨਹੀਂ ਛਿੱਟ ਪੈਣ ਦੇਈਦੀ, ਆਪਣੇ ਤੇ ਭਾਵੇਂ ਪੈ ਜੇ।
ਅੱਛਾ ਜੀ।
ਹਾਂਜੀ ਹਾਂਜੀ
ਅੱਛਾ, ਅ, ਅ, ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਇਹ ਤਾਂ ਜਿਹੜਾ ਜਾਣੀ ਦੀ ਆ ਜਿਹੜੀਆਂ ਲਾਈਟਾਂ ਵਗੈਰਾ ਜਾਂ ਹੋਰ ਆ, ਇਹ ਤਾਂ ਉਹ ਸਜਾਵਟੀ ਲਈ ਜਿਵੇਂ ਆਪਾਂ ਕਮਰੇ ਦੇ ਵਿੱਚ ਲਾ ਲੈਂਦੇ ਆ, ਉਹੀ ਆ ਹਨਾ, ਉਹ ਉੱਪਣੇ ਲਾਈ ਹੋਈਆਂ ਨੇ।
ਹਾਂਜੀ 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 ਸਜਾਵਟ ਵਾਲੀ।
ਅੱਛਾ, ਹੁਣ ਕਿੰਨੇ ਤੁਸੀਂ ਇਹਦੇ ਵਿੱਚ ਜਾਣੀ ਦੀ ਨੌਜਵਾਨੋ ਕਿੰਨੇ ਟੋਟਲੀ ਜਾਣੀ ਦੀ ਇਹਦੇ ਵਿੱਚ ਐਡਜਸਟ ਹੋਏ ਹੋਏ ਆ?
ਇਹਦੇ ਵਿੱਚ ਜੀ ਆਪਣਾ ਬਾਰਾਂ ਤੋਂ ਤੇਰਾਂ ਜਣੇ ਪੈ ਜਾਂਦੇ ਆ ਜੇ ਆਪਣਾ ਪੂਰੇ ਨਾਲ ਜੁੜ ਕੇ ਪਈਏ, ਉੱਦਾਂ ਦਸ ਕੁ ਜਣੇ ਵਧੀਆ ਪੈਂਦੇ ਆ ਜੀ।
ਅੱਛਾ, ਠੀਕ ਆ। ਇਹ ਆ ਜਿਹੜਾ ਜਿੱਧਰੋਂ ਆਪਾਂ ਐਂਟਰ ਹੁੰਦੇ ਜਿਵੇਂ ਟਰਾਲੀ ਦਾ ਜਿਹੜਾ ਪਿਛਲਾ ਡ- ਡਾਲਾ ਜਿਹਨੂੰ ਆਪਾਂ ਕਹਿੰਦੇ ਆ, ਇਹ ਇਹ ਵੀ ਫਿਰ ਸਾਰਾ ਕਵਰ ਹੋ ਜਾਂਦਾ, ਬੰਦ ਹੋ ਜਾਂਦਾ ਦਰਵਾਜ਼ੇ ਵਾਂਗ?
ਹਾਂਜੀ ਹਾਂਜੀ, ਇਹ ਜਦੋਂ ਆਪਣਾ ਗਰਮੀਆਂ ਦੇ ਵਿੱਚ ਆਪਣਾ ਆਈਦਾ ਨਾ, ਉਦੋਂ ਏਸੀ ਲਾਇਆ ਹੁੰਦਾ ਤੇ ਉਦੋਂ ਇੱਥੇ ਮੁੜ ਕੇ ਆਪਣਾ ਕਵਰ ਕਰ ਦਈਦਾ ਆ, ਪਰਦੇ ਲਾ ਦਈਦੇ ਆ।
ਅੱਛਾ ਅੱਛਾ,
ਤੇ ਹੁਣ ਤੇ ਚਲੋ ਸਿਆਲ ਦੇ ਵਿੱਚ ਆਪਾਂ ਨੂੰ ਏਸੀ ਦੀ ਲੋੜ ਨਹੀਂ ਕੋਈ ਐਡੀ ਖਾਸ, ਤੇ ਉਹਦਾ ਕਰਕੇ ਖੁੱਲ੍ਹਾ ਹੀ ਛੱਡਿਆ। ਹਾਂਜੀ, ਗਰਮੀਆਂ ਦੇ ਵਿੱਚ ਪਰਦੇ ਲਾ ਦਈਦੇ ਆ ਤੇ ਆਪਣੇ ਏਸੀ ਛੱਡ ਕੇ ਨਾਲੇ ਵਧੀਆ ਐਂ ਠੰਡ ਮਹਿਸੂਸ ਹੁੰਦੀ ਆ।
ਠੀਕ ਆ। ਅੱਛਾ, ਜ- ਜਿਵੇਂ ਹੁਣ ਤੁਸੀਂ ਅੱਜ ਪਹੁੰਚੇ ਹੋਏ ਆ ਇੱਥੇ ਹਨਾ, ਜਿਸ ਤਰ੍ਹਾਂ ਜਦੋਂ ਅਸੀਂ ਵੀਡੀਓ ਤੋਂ ਪਹਿਲਾਂ ਜ- ਦੇਖਿਆ ਸੀ ਤੁਹਾਨੂੰ ਹਨਾ, ਤੁਸੀਂ ਇੱਥੇ ਮੈਨੂੰ ਲੱਗਦਾ ਮੈਨੂੰ ਲੱਗਦਾ ਪਾਠ ਵੀ ਕਰ ਰਹੇ ਸੀਗੇ।
ਹਾਂਜੀ ਹਾਂਜੀ।
ਇਹ ਫਿਰ ਅ, ਕਿੰਨੇ ਦਿਨ ਰਹਿਣਾ ਤੇ ਫਿਰ ਅ, ਇਹਦੇ ਨਾਲ ਨਾਲ ਫਿਰ ਤੁਸੀਂ ਕੀ ਕੀ ਕਰਦੇ ਹੋ ਉਰੇ?
ਆਪਣਾ ਅਸੀਂ ਵੀਰੇ ਪੰਜੀ ਤਰੀਕ ਨੂੰ ਆਏ ਸੀ ਤੇ ਆਪਣਾ ਪਰਸੋਂ ਜਾਵਾਂਗੇ।
ਅੱਛਾ,
ਨਾਲ ਇਦਾਂ ਦਰਸ਼ਨ ਮੇਲੇ ਕਰੀਦੇ ਆ ਤੇ ਨਾਲ ਟਰਾਲੀ ਦੇ ਵਿੱਚ ਬਹਿ ਕੇ ਸੰਗਤਾਂ ਡਈਆਂ ਪਾਠ ਕਰਨ ਆ। ਤੁਹਾਡੇ ਸਾਹਮਣੇ ਹੁਣੇ ਹਲੀ ਆਪਣਾ ਸਮਾਪਤੀ ਕੀਤੀ ਆ ਜੀ।
ਠੀਕ ਹੈ।
ਹਾਂਜੀ, ਅੱਧੇ ਆਪਣੇ ਵੀਰ ਗਏ ਆਪਣੇ ਦਰਸ਼ਨ ਮੇਲਿਆਂ ਨੂੰ ਗਏ ਆ।
ਅੱਛਾ ਅੱਛਾ, ਉਹ ਜਲਦੀ ਉਹਨਾਂ ਨੇ ਮੁੜ ਕੇ ਆਉਣਾ ਹਾਲੇ ਹਨਾ?
ਹਾਂਜੀ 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 ਹਾਂਜੀ, ਆਉਣਗੇ ਹਾਲੀ ਉਹ।
ਅੱਛਾ ਅੱਛਾ,
ਕਈ ਵੀਰ ਸੇਵਾ ਡਏ ਆ ਕਰਨ, ਕਈ ਦਰਸ਼ਨ ਮੇਲਿਆਂ ਨੂੰ ਗਏ ਆ।
ਠੀਕ ਆ।
ਹਾਂਜੀ ਹਾਂਜੀ
ਸਪੈਸ਼ਲੀ ਜਾਣੀ ਫਿਰ ਤੁਸੀਂ ਹੋਰ ਵੀ ਸਥਾਨਾਂ ਤੇ ਜਾਂਦੇ ਹੋ?
ਹਾਂਜੀ ਹਾਂਜੀ, ਹੋਰ ਵੀ ਜਿੰਨੇ ਵੀ ਆਪਣਾ ਜੋੜ ਮੇਲ ਹੁੰਦੇ ਆ ਨਾ ਇਤਿਹਾਸਿਕ, ਸਾਰਿਆਂ ਤੇ ਜਾਈਦਾ ਆ ਜੀ। ਹਾਂਜੀ।
ਅ, ਸੋ ਅ, ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਦੇਖਿਆ, ਤੁਹਾਨੂੰ ਦਿਖਾਇਆ ਵੀ ਅਸੀਂ ਅ, ਨੌਜਵਾਨ ਨੇ ਤਰਨ ਤਾਰਨ ਇਲਾਕੇ ਦੇ ਉੱਤੋਂ ਆਏ ਨੇ, ਲ- ਕਰੀਬ Fatehgarh Sahib ਤੋਂ ਦੋ ਤੋਂ ਲੈ ਕੇ ਢਾਈ ਸੌ ਕਿਲੋਮੀਟਰ ਦੂਰ ਪੈਂਦਾ। ਅ, ਜਿਸ ਤਰ੍ਹਾਂ ਦੱਸਿਆ ਸੀ ਕਿ ਚਲੋ ਸੰਗਤਾਂ ਦੂਰ ਦਰਾਡੇ ਇਲਾਕੇ ਤੋਂ ਆ ਜਾਂਦੀਆਂ ਨੇ, ਅਸੀਂ ਦੇਖਿਆ ਸੀ ਇੱਧਰ ਅ, ਆਪਣੇ ਜਿਹੜੇ ਇੱਥੋਂ ਆਹ ਮੈਨੂੰ ਲੱਗਦਾ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਆ, ਉਹ ਵੀ ਬਿਲਕੁਲ ਨਾਲ ਆ, ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ, ਕੋਈ ਗੱਲ ਨਹੀਂ। ਤੇ ਇੱਥੋਂ ਜਿਹੜਾ ਦਰਬਾਰ ਸਾਹਿਬ ਅ, Fatehgarh Sahib ਦਾ ਜਿਹੜਾ ਮੇਨ ਦਰਬਾਰ ਸਾਹਿਬ ਆ, ਉਹ ਵੀ ਬਿਲਕੁਲ ਲਾਗੇ ਆ ਇੱਥੋਂ। ਸੋ ਬਾਈ ਹੁਣੀ ਇੱਥੇ ਬੈਠੇ ਨੇ, ਬਹੁਤ ਵਧੀਆ ਜਿਹੜਾ ਪ੍ਰਬੰਧ ਕਰਕੇ ਲੈ ਕੇ ਆਏ ਨੇ, ਕਿਉਂਕਿ ਜੇ ਆਪਾਂ ਗੱਲ ਕਰੀਏ ਅ, ਦਰਸ਼ਨ ਮੇਲੇ ਦੀ, ਦਰਸ਼ਨ ਮੇਲੇ ਕਿਉਂਕਿ ਠੰਡ ਦਾ ਮੌਸਮ ਆ, ਅ, ਮੈਨੂੰ ਲੱਗਦਾ ਕਿ ਕੋਈ ਅੱਜ ਕੱਲ੍ਹ ਸਾਰਿਆਂ ਦੇ ਘਰੇ ਜਿਹੜੀਆਂ ਸੰਗਤਾਂ ਆਈ ਹੁੰਦੀਆਂ ਨੇ, ਰਿਸ਼ਤੇਦਾਰ ਆਏ ਹੁੰਦੇ ਨੇ, ਕੋਈ ਮੈਨੂੰ ਲੱਗਦਾ ਘਰੇ ਵੀ ਉਹ ਕਰਨੀ ਐਡਜਸਟ ਨਹੀਂ ਕਰਦਾ। ਸੋ ਆਪਣਾ ਪ੍ਰਬੰਧ ਕਰਕੇ ਲੈ ਕੇ ਆਏ ਨੇ। ਸਾਢੇ ਕੁ ਤਿੰਨ ਲੱਖ ਰੁਪਈਆ ਇਹਨਾਂ ਨੇ ਅ, ਦੱਸਿਆ ਕਿ ਇਹਦੇ ਉੱਤੇ ਖਰਚਾ ਆਇਆ, ਕਿਉਂਕਿ ਇਹਨਾਂ ਨੇ ਇਹ ਨਹੀਂ ਕਿਹਾ ਕਿ ਕੇਵਲ Fatehgarh Sahib ਆਉਂਦੇ ਨੇ, ਹੋਰ ਵੀ ਜਿਹੜੇ ਧਾਰਮਿਕ ਸਥਾਨ ਨੇ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਹੋ ਗਿਆ ਜਾਂ ਕਿਤੇ ਵੀ ਜਿੱਥੇ ਵੀ ਸ਼ਹੀਦੀ ਜੋੜ ਮੇਲ ਜਾਂ ਜਿੱਥੇ ਵੀ ਕੋਈ ਸਮਾਗਮ, ਧਾਰਮਿਕ ਸਮਾਗਮ ਹੁੰਦਾ, ਜਿੱਥੇ ਇਹਨਾਂ ਦੀ ਇੱਛਾ ਹੁੰਦੀ ਆ, ਉੱਥੇ ਇਹ ਇਸ ਟਰਾਲੀ ਦੇ ਵਿੱਚ ਜਾਂਦੇ ਨੇ। ਸੋ ਮੈਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਇਹਨਾਂ ਨੂੰ ਮਹਿਸੂਸ ਨਹੀਂ ਹੋਇਆ ਕਿ ਅਸੀਂ ਟਰਾਲੀ 'ਚ ਬੈਠੇ ਹਾਂ ਜਾਂ ਬਾਹਰ ਹਾਂ। ਰਾਤ ਨੂੰ ਆਪਣਾ ਜਿਹੜਾ ਇਹ ਦਿਨੇ ਜਿਸ ਤਰ੍ਹਾਂ ਇਹ ਸੇਵਾ ਪਾਣੀ ਕਰਦੇ ਨੇ ਆਪਣੀ, ਅਤੇ ਰਾਤ ਨੂੰ ਇਹ ਆਪਣਾ ਪੂਰਾ ਵਧੀਆ ਤਰੀਕੇ ਦੇ ਨਾਲ ਆਪਣੀ ਜਿਹੜੀ ਨੀਂਦ ਆ ਜਾਂ ਉਹ ਵੀ ਆਪਣਾ ਇੱਥੇ ਉਹ ਅ, ਕੱਢਦੇ ਨੇ। ਸੋ ਐਲ ਈ ਡੀ ਲੱਗੀ ਹੋਈ ਆ ਬਕਾਇਦਾ, ਅਤੇ ਗਰਮੀਆਂ ਦੇ ਲਈ ਇਹਦੇ ਵਿੱਚ ਜਿਹੜਾ ਏਸੀ ਦਾ ਪ੍ਰਬੰਧ ਆ ਜੀ ਪੂਰਾ।
ਸੋ ਸਾਰੀਆਂ ਸੁਵਿਧਾਵਾਂ ਨਾਲ ਲੈਸ ਇਹ ਜਿਹੜੀ ਅਸੀਂ ਟਰਾਲੀ ਹੈ ਜੀ ਇੱਕ, ਜਿਹਨੂੰ ਆਪਾਂ ਚੱਲਦਾ ਅ, ਫਿਰਦਾ ਇੱਕ ਆਪਾਂ ਤੁਹਾਨੂੰ ਇਹ ਕਮਰਾ ਵੀ ਕਹਿ ਦਿੰਦੇ ਹਾਂ। ਸੋ ਇੱਥੋਂ ਪਤਾ ਲੱਗਦਾ ਕਿ ਸੰਗਤਾਂ ਦੇ ਵਿੱਚ ਜਿਹੜੀਆਂ ਇੱਥੇ ਆਉਂਦੀਆਂ ਨੇ, ਕਿੰਨਾ ਉਹਨਾਂ ਦੇ ਵਿੱਚ ਪ੍ਰੇਮ ਆ, ਸ਼ਰਧਾ, ਅ, ਕੋਈ ਖਰਚਾ ਉਹ ਮਾਇਨੇ ਨਹੀਂ ਰੱਖਦਾ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਇਸ ਅ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਇੰਟਰਵਿਊ ਵਧੀਆ ਲੱਗੀ, ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।